ਗਿਆ। ਉਹਨਾਂ ਨੂੰ ਕਿਉਂ ਜੇ ਕੋਈ ਸਿੰਘ ਕੋਈ ਕਾਰਵਾਈ ਕਰਦਾ ਤੇ ਉਹਦੇ ਪਰਿਵਾਰ ਤੱਕ ਚੱਕ ਲੈ ਜਾਂਦੇ ਨੇ, ਉਹਨਾਂ ਦੇ ਬੱਚਿਆਂ ਨੂੰ ਚੱਕ, ਇਹਨਾਂ ਦੇ ਬੱਚਿਆਂ ਨੂੰ ਕਿਉਂ ਨਹੀਂ ਚੱਕਿਆ ਗਿਆ ਸਰਕਾਰਾਂ ਵੱਲੋਂ? ਕੀ ਇਹਨਾਂ ਦੇ
ਪੋਸ਼ਾਕ ਹੈ ਜਿਹੜੀ ਡੇਰਾ ਮੁਖੀ ਵੱਲੋਂ ਪਾਈ ਜਾਂਦੀ ਆ, ਤਾਂ ਉਸੇ ਦਾ ਜਿਹੜਾ ਇਹ ਸਿਲਸਿਲਾ ਚੱਲਦਾ ਹੈ ਕਿ ਉਸ ਦਾ ਜਦੋਂ ਵਿਰੋਧ ਹੁੰਦਾ ਹੈ ਤੇ ਵਿਰੋਧ ਦੇ ਦਰਮਿਆਨ ਹੀ ਫਿਲਮ ਆ ਜਾਂਦੀ ਹੈ ਤੇ ਫਿਲਮ ਲਵਾਉਣ ਦੇ ਲਈ ਮੁਆਫੀਨਾਮਾ ਵੀ ਆਉਂਦਾ ਹੈ ਤੇ ਮੁਆਫੀਨਾਮੇ ਤੇ ਵੀ ਹੁਣ ਵੱਡੇ ਖੁਲਾਸੇ ਹੋ ਰਹੇ ਆ। ਜਸਟਿਸ ਰਣਜੀਤ ਸਿੰਘ ਨੇ ਵੱਡੇ ਖੁਲਾਸੇ ਕਰਤੇ ਕਿ ਅਸਲ ਮੁਆਫੀਨਾਮਾ ਤਾਂ ਪਹੁੰਚਿਆ ਹੀ ਨਹੀਂ ਉੱਥੇ, ਆਪਣੇ ਕੋਲੋਂ ਹੀ ਬਣਾ ਕੇ ਜਿਹੜਾ ਪੇਸ਼ ਕਰ ਦਿੱਤਾ ਗਿਆ। ਆਖਰਕਾਰ ਸਭ ਤੋਂ ਸਰਵ ਉੱਤਮ ਜਿਹੜੀ ਸਥਾਨ ਆ ਸਾਡਾ ਅਕਾਲ ਤਖਤ ਸਾਹਿਬ, ਕੀ ਉਸ ਨੂੰ ਵੀ ਇੰਨਾ ਜਿਹੜਾ ਇਹਨਾਂ ਨੇ ਹਾਸੋਹੀਣਾ ਬਣਾ ਲਿਆ ਕਿ ਆਪਣੇ ਕੋਲੋਂ ਹੀ ਜਿਹੜਾ ਮੁਆਫੀਨਾਮਾ ਬਣਾ ਕੇ ਪੇਸ਼ ਕਰ ਦਿੱਤਾ?
ਉੱਥੋਂ ਦੇ ਜਿਹੜੇ ਜਥੇਦਾਰ ਤੇ ਉਹ ਜਥੇਦਾਰ ਨਹੀਂ, ਮੈਂ ਤਾਂ ਉਹਨਾਂ ਨੂੰ ਬੁੱਚੜ ਕਹੂੰਗਾ, ਗੁਰਬਚਨੇ ਵਰਗੇ। ਉਹਨਾਂ ਨੇ ਸਾਰਾ ਕੁਝ, ਉਹ ਤੁਸੀਂ ਸ਼ਰਮ ਤਾਂ ਕਰ ਲੈਂਦੇ ਗੁਰਬਚਨਿਆ, ਆਪਦੇ ਅਹੁਦੇ ਤੇ ਬੈਠਾ ਸੀਗਾ, ਇੱਕ ਸਰਕਾਰੀ ਦਬਾਅ ਥੱਲੇ ਆ ਕੇ, ਇੱਕ ਪੈਸੇ ਦੇ ਲਾਲਚ ਥੱਲੇ ਆ ਕੇ ਤੁਸੀਂ ਜਿਹੜਾ ਹੁਕਮਨਾਮਾ ਲਿਖਿਆ ਉਹਦੀ ਠੋਕਰ ਕਿਉਂ ਨਹੀਂ ਮਾਰੀ ਉਹਨੇ? ਹੁਣ ਉਹ ਕਿੱਥੇ ਦੁਰ ਦੁਰ ਕਰਦਾ ਫਿਰਦਾ। ਮੈਂ ਤਾਂ ਕਹਿੰਦਾ ਜਿਹੜੇ ਉਹ ਉਸ ਟਾਈਮ ਸ਼ਮੂਲੀਅਤ ਚਾਹੇ ਜਥੇਦਾਰ ਨੇ, ਚਾਹੇ ਉਹ ਲੀਡਰ ਨੇ, ਚਾਹੇ ਕੋਈ ਆ, ਜਿਹੜੇ ਲੋਕ ਨੇ ਇਹਨਾਂ ਦੇ ਪਿੰਡਾਂ ਦੇ ਵਿੱਚ ਨਾ ਵੜਨ ਦੇਣ ਬਸ। ਇਹ ਗੁਰੂ ਦੇ ਦੋਸ਼ੀ ਨੇ, ਇਹਨਾਂ ਦੇ ਮਗਰ ਇੱਟਾਂ ਰੋੜੇ ਲੈ ਕੇ ਪੈਣਾ ਚਾਹੀਦਾ ਇਹਨਾਂ ਦੇ। ਤੇ ਉਸ ਟਾਈਮ ਜਿਹੜੇ ਜਥੇਦਾਰ ਤੇ ਉਹ ਵੀ ਫਿਰ ਮਗਰੋਂ ਭੌਂਕੇ ਨੇ, ਗੁਰਮੁਖ ਸਿੰਘ ਵਰਗੇ, ਸਾਰਾ ਕੁਝ ਖੁਲਾਸੇ ਤਾਂ ਹੋਏ ਨੇ। ਫਿਰ ਬਾਅਦ ਚ ਜਦੋਂ ਅਹੁਦੇ ਤੋਂ ਲਾਹਤਾ ਫਿਰ ਫਿਰ ਭੌਂਕਦੇ ਨੇ, ਫਿਰ ਬੋਲਦੇ ਨੇ ਇਹ। ਅਸੀਂ ਸਾਡੇ ਵਾਸਤੇ ਉਹਨਾਂ ਕੋਈ ਇੱਜ਼ਤ ਨਹੀਂ ਹੈਗੀ ਇਹੋ ਜਿਹੇ ਜਥੇਦਾਰਾਂ ਨੂੰ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਰੋਲ ਨਾ ਕੀਤੀ, ਜਿਨ੍ਹਾਂ ਨੇ ਅਕਾਲ ਤਖਤ ਦੇ ਅਹੁਦਿਆਂ ਦੁਰਵਰਤੋਂ ਕੀਤੀ ਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਹ ਲਾਈ ਆ, ਉਹ ਕੋਈ ਜਥੇਦਾਰ ਨਹੀਂ ਸੀ। ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਬੁੱਚੜ ਤੇ ਬੁੱਚੜ। ਅਕਾਲੀ ਫੂਲਾ ਸਿੰਘ ਵਰਗਾ ਜੇ ਜਥੇਦਾਰ ਹੁੰਦਾ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਮੈਂ ਤਾਂ ਕਹਿੰਦਾ ਮਰ ਗਈਆਂ। ਇਹਨਾਂ ਦੇ ਗਲਾਂ ਦੇ ਵਿੱਚ ਸੰਗਲ ਕਿਉਂ ਨਹੀਂ ਪਾਏ ਇਕੱਠੇ ਹੋ ਕੇ? ਇਹ ਵੀ ਉਹਨਾਂ ਦੇ ਐਂ ਹੱਥ ਦਲਾ, ਇਹਨੇ ਵੀ ਉਹਨਾਂ ਦੇ ਹੱਥ ਮੂਹਰੇ ਜੋੜਦੇ ਨੇ ਬਾਦਲ ਕਹਿੰਦੇ। ਅੱਜ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਦੇ, ਅੱਜ ਵੀ ਤੁਰੇ ਫਿਰਦੇ ਨੇ, ਦੋਸ਼ੀ ਨੇ। ਕੋਈ ਗੱਲ ਨਹੀਂ, ਸਮਾਂ ਆਊਗਾ। ਸੰਗਲ ਜੇ ਇਹਨਾਂ ਦੇ ਗਲ 'ਚ ਨਾ ਪਾਏ, ਪੰਥ ਸਰਕਾਰ ਆਉਣ ਦੇ, ਪੰਥ ਕਦੇ ਆ ਜਾਣ ਦੇ ਕੁਛ, ਕੋਈ ਗੱਲ ਨਹੀਂ, ਜਥੇਦਾਰ ਚੰਗਾ, ਫੇਰ ਬਦਲੇ ਅਸੀਂ ਲੈਣੇ ਆ। ਕੋਈ ਵੀ ਦੋਸ਼ੀ ਨਹੀਂ ਬਖਸ਼ਿਆ ਜਾਊਗਾ। ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ ਜਦੋਂ ਇਸ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਦੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੋਲ ਤਾਂ ਫਿਰ ਅਸੀਂ ਜਿਉਂਦੇ ਕਿਉਂ ਨਾ ਮਰ ਗਏ ਸਿੱਖ ਤੇ ਜਿਹੜੇ ਸਿਰਸਾ ਡੇਰੇ ਦੀਆਂ ਫਿਰ ਇਹਨਾਂ ਨੇ ਫਿਲਮਾਂ ਚਲਾਈਆਂ, ਜੋ ਕੁਝ ਹੋਇਆ ਤੁਹਾਡੇ ਸਾਹਮਣੇ ਸਾਰਾ ਕੁਝ ਸੱਚ ਆ ਗਿਆ, ਅਸਲ ਸੱਚ। ਪਰ ਜਿਨ੍ਹਾਂ ਨੇ ਕਰਾਇਆ, ਜਿਹੜੀ ਉਸ ਟਾਈਮ ਜਦੋਂ ਸਰਕਾਰ ਫਿਰ ਬਦਲੀ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਆਇਆ, ਕਹਿ ਕੇ ਗੁਟਕਾ ਸਾਹਿਬ ਦੀਆਂ ਸੌਹਾਂ ਖਾਧੀਆਂ ਉਹਨਾਂ ਨੇ ਵੀ ਅਸੀਂ ਬੇਅਦਬੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਉਹਨਾਂ ਨੇ ਕੋਈ ਕੁਛ ਨਹੀਂ ਕੀਤਾ ਹੈਗਾ ਤੇ ਅੱਜ ਉਹ ਕਿੱਥੇ ਨੇ?
ਫਿਰ ਉਸ ਤੋਂ ਬਾਅਦ ਇਹ ਆਈ ਬਾਈ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਆ, ਇਹ ਵੀ ਕਹਿੰਦੀ ਸੀ ਬਰਗਾੜੀ ਕਾਂਡ ਆ ਜਿਹੜਾ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਇਨਸਾਫ ਦੇ ਸਕਦੀ ਆ ਸਰਕਾਰ, ਪਰ ਉਹ ਚੌਵੀ ਘੰਟੇ ਹਜੇ ਤੱਕ ਨਹੀਂ ਆਏ। ਢਾਈ ਸਾਲ ਬੀਤ ਗਏ, ਅੱਧਾ ਸਮਾਂ ਬੀਤ ਗਿਆ ਵਾ। ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਂਦੇ ਨੇ। ਜੋ ਹਾਲ ਬਾਦਲ ਕਿਆਂ ਦਾ ਹੋਇਆ, ਜੋ ਕਾਂਗਰਸ ਦਾ ਹੋਇਆ, ਇਹਨਾਂ ਦਾ ਵੀ ਉਦੋਂ ਭੈੜਾ ਹਾਲ ਹੋਣਾ, ਹੋ ਹੀ ਜਾਂਦਾ ਤੁਹਾਡੇ ਸਾਹਮਣੇ ਆ।
ਸੰਦੀਪ ਬਰੇਟਾ, ਜਿਹੜਾ ਪ੍ਰਦੀਪ ਕਲੇਰ ਆ ਤੇ ਅਰਸ਼ ਧੂਰੀ ਆ, ਇਹਨਾਂ ਨੇ ਆਦੇਸ਼ ਦਿੱਤੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਕਰਨੇ ਆ ਤੇ ਉਸ ਤੋਂ ਬਾਅਦ ਬੇਅਦਬੀ ਕਰਨੀ ਆ। ਤਾਂ ਜਦੋਂ ਇਹ ਸਭ ਕੁਝ ਬਿਆਨ ਕੋਰਟ ਵਿੱਚ ਦਰਜ ਨੇ, ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹਨਾਂ ਜਿਹੜੇ ਦੋਸ਼ੀਆਂ ਤੇ ਕਿਉਂ ਨਹੀਂ ਕਾਰਵਾਈ ਹੋ ਚੁੱਕੀ ਹੋ ਸਕੀ? ਤਾਂ ਹੁਣ ਜਿਹੜਾ ਪ੍ਰਦੀਪ ਕਲੇਰ ਆ ਉਸ ਨੂੰ ਹੀਰੋ ਤੱਕ ਜਿਹੜਾ ਇੱਕ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਪਤਾ ਨਹੀਂ ਉਹਦੇ ਕਿੱਡੀ ਕੁ ਮੱਲ ਮਾਰ ਲਈ, ਜਦੋਂ ਕਿ ਉਹ ਸਿੱਧਾ ਮੁਲਜ਼ਮ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸੰਬੰਧੀ ਉਸ ਦੇ ਬਿਆਨ ਦਰਜ ਹੋਇਆ, ਉਸਨੇ ਮੰਨਿਆ ਕਿ ਵੀ ਹਾਂ ਇੱਕ ਸੌ ਚੌਂਹਠ ਤਹਿਤ ਜਿਹੜੇ ਆ ਬਿਆਨ ਦਰਜ ਹੋਇਆ ਕਿ ਵੀ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਚੋਰੀ ਕੀਤੇ ਸੀ। ਤਾਂ ਆਖਿਰਕਾਰ ਉਹ ਛੇ ਸਾਲ ਪਹਿਲਾਂ ਜਿਹੜਾ ਗਾਇਬ ਰਹਿੰਦਾ, ਤਾਂ ਬੀਤੇ ਸਮੇਂ ਗ੍ਰਿਫਤਾਰ ਕੀਤਾ ਜਾਂਦਾ, ਜ਼ਮਾਨਤ ਤੱਕ ਮਿਲ ਜਾਂਦੀ ਆ। ਕਿੱਥੇ ਘਾਟ ਰੜਕ ਰਹੀ ਆ, ਕਿਹੜੀ ਕਾਰਨ ਹੈ ਕਿ ਅੱਜ ਉਹ ਇਨਸਾਫ ਨਹੀਂ ਮਿਲ ਰਿਹਾ?
ਅੱਜ ਉਹ ਬੰਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਇਹ ਗੱਲਾਂ ਮੰਨ ਰਹੇ ਨੇ, ਆਪ ਵੀ ਬਦਲ ਕੇ ਮੰਨ ਰਹੇ ਵੀ ਗਲਤੀਆਂ ਹੋਈਆਂ ਨੇ।
ਸਾਡੇ ਤੋਂ ਇਹ ਗਲਤੀਆਂ ਹੋਈਆਂ
ਫੇਰ ਹੁਣ
ਕੀ ਐਡੀ ਵੱਡੀ ਗਲਤੀ ਨੂੰ ਮਾਫ ਕਰਨਾ ਲੱਗਦਾ ਹੈ ਕਿ ਮਾਫੀ ਵਾਲੀ ਗੱਲ ਹੈ?
ਦੇਖੋ, ਉੱਥੇ ਦੇ ਜਥੇਦਾਰ ਬੇਸ਼ੱਕ ਮਾਫ ਕਰ ਦੇਣ ਜਿਹੜੇ ਇਹਨਾਂ ਦੇ ਲਿਫਾਫੇ ਦੇ ਵਿੱਚੋਂ ਨਿਕਲੇ ਹੋਏ ਨੇ, ਪਰ ਪੰਥ ਜਿਹੜੀ ਕੌਮ ਆ ਉਹ ਕਦੇ ਮਾਫ ਨਹੀਂ ਕਰੂਗੀ ਇਹਨਾਂ ਨੂੰ। ਇਹਨਾਂ ਦੇ ਰਾਜ ਦੇ ਵਿੱਚ ਤਾਕਤ ਸੀ, ਇਹਨਾਂ ਨੇ ਇਹਨਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਇਹਨਾਂ ਨੇ ਘੋਰ ਪਾਪ ਕੀਤਾ। ਹੁਣ ਤਾਂ ਇਹ ਲਿਖਤੀ ਰੂਪ ਦੇ ਵਿੱਚ ਮੰਨ ਗਏ। ਅੱਜ ਜਿੱਥੇ ਮਰਜ਼ੀ ਅੱਜ ਫਿਰ ਉਹ ਜਿਨ੍ਹਾਂ ਨੇ ਚੋਰੀ ਕਰੀ ਸੀ, ਜਿਹੜੇ ਡੇਰੇ ਸ਼ਮੂਲੀਅਤ ਸੀ ਜਿਨ੍ਹਾਂ ਦੀ, ਉਹ ਵੀ ਸਾਰੀਆਂ ਗੱਲਾਂ ਸਾਡੇ ਸਾਹਮਣੇ ਸੱਚ ਆ ਗਿਆ। ਹੋਰ ਹੁਣ ਇਹ ਤੋਂ ਪਰੇ ਕੀ ਰਹੂਗਾ? ਮੈਂ ਸੰਗਤਾਂ ਨੂੰ ਕਹਿੰਦਾ,
ਬਾਬਾ ਜੀ ਬਾਬਾ ਜੀ ਮੈਂ ਇੱਧਰ ਹੀ ਆ ਰਿਹਾ ਜੀ। ਜਤਿੰਦਰ ਅਰੋੜਾ ਨੇ ਆਪਣੇ ਬਿਆਨ ਵੀ ਦਰਜ ਕਰਾਇਆ ਕਿ ਸਾਨੂੰ ਡੇਰਾ ਸਿਰਸਾ 'ਚ ਬੁਲਾਇਆ।
ਅਸੀਂ ਤਾਂ ਉਸ ਦਿਨ ਤੋਂ ਜਿਹੜੀਆਂ ਪੰਥਕ ਦਰਦੀ ਜਥੇਬੰਦੀਆਂ ਜਿੰਨੇ ਵੀ ਪੰਥ ਦੇ, ਉਹਦਾ ਉਸੇ ਦਿਨ ਤੋਂ ਵੀ ਇਹਨਾਂ ਦੀ ਸ਼ਮੂਲੀਅਤ ਆ ਵਿੱਚ ਇਹ ਨਹੀਂ ਮੰਨੇ, ਸਾਨੂੰ ਆਖੇ ਗਲਤ ਕਹਿੰਦੇ ਨੇ। ਫਿਰ ਇਹਨਾਂ ਦੇ ਬਿਆਨ ਦੀ ਸਿਮਰਤ ਕੌਰ ਦੇ ਵੀ ਜੇ ਜਿਹਨੇ ਬੇਅਦਬੀ ਕੀਤੀ ਹੈ, ਕਰਾਈ ਹੈ, ਜਿਹਦੀ ਸ਼ਮੂਲੀਅਤ ਹੈ, ਉਹਦਾ ਕੱਖ ਨਾ ਰਹੇ। ਫਿਰ ਹੁਣ ਉਹੀ ਡੇਰਾ ਪ੍ਰੇਮੀ ਜਿਹੜਾ ਪ੍ਰਦੀਪ ਕਲੇਰ ਆ, ਉਹਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਕਰਾਏ, ਲੱਖਾਂ ਰੁਪਈਆ ਇਹਨਾਂ ਨੇ ਲਿਆ। ਫਿਰ ਇਹਨਾਂ ਨੇ ਚੇਤਾਵਨੀ ਲਿਖ ਕੇ ਲਾਈ ਵੀ ਤੁਹਾਡਾ ਸਿੱਖ ਗੁਰੂ ਗੁਰੂ ਸਾਡੇ ਕੋਲ ਆ, ਜੇ ਤੁਹਾਡੇ ਤਾਕਤ ਆ ਲੈ ਲਓ। ਪਰਚੇ ਲਾਏ ਗਏ ਬਰਗਾੜੀ ਦੀਆਂ ਕੰਧਾਂ ਤੇ। ਉਸ ਟਾਈਮ ਬਾਦਲ ਸਰਕਾਰ ਸੀ ਜਿਹੜੀ ਅਖੌਤੀ ਆਪਦੇ ਆਪ ਨੂੰ ਕਹਿੰਦੇ ਸੀ ਪੰਥਕ ਆ।
ਡੇਰਾ ਪ੍ਰੇਮੀ ਪ੍ਰਦੀਪ ਕਲੇਰ ਵੱਲੋਂ ਬੀਤੇ ਦਿਨ ਹੀ ਇੰਟਰਵਿਊਆਂ ਵਿੱਚ ਵੱਡੇ ਖੁਲਾਸੇ ਕੀਤੇ ਗਏ ਤੇ ਸ਼੍ਰੋਮਣੀ ਅਕਾਲੀ ਦਲ ਤੇ ਵੱਡੇ ਸ਼ਬਦੀ ਹਮਲੇ ਕੀਤੇ ਆ ਤੇ ਵੱਡੇ ਸਵਾਲੀਆ ਚਿੰਨ੍ਹ ਲਗਾਏ ਨੇ। ਤਾਂ ਇਸ ਸੰਬੰਧੀ ਗੱਲਬਾਤ ਕਰਾਂਗੇ। ਅਕਸਰ ਪੰਥਕ ਮਾਮਲਿਆਂ ਤੇ ਨਿਧੜਕ ਹੋ ਕੇ ਬੋਲਣ ਵਾਲੇ ਬਾਬਾ ਰਾਜਾ ਰਾਜ ਸਿੰਘ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਕੀ ਇਸ ਸੰਬੰਧੀ ਜਿਹੜੇ ਆ ਸੋਚਦੇ ਆ, ਵਿਚਾਰ ਰੱਖਦੇ ਆ ਤੇ ਜਾਣਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵੱਡਾ ਮਸਲਾ ਸਾਹਮਣੇ ਆਇਆ ਹੈ ਕਿ ਜੋ ਬੇਅਦਬੀਆਂ ਹੋਈਆਂ ਨੇ ਤੇ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਬੇਅਦਬੀ ਦਾ ਜਿਹੜਾ ਕਲੰਕ ਆ ਉਹ ਜਿੱਥੇ ਇੱਕ ਪਾਸੇ ਸਾਡੀ ਸਿੱਖ ਕੌਮ ਤੇ ਵੱਡਾ ਨਸ਼ਰ ਹੋ ਰਿਹਾ ਬਣ ਕੇ, ਤਾਂ ਉੱਥੇ ਹੀ ਹੁਣ ਇਸ ਬਾਰੇ ਵੱਡੇ ਖੁਲਾਸੇ ਹੋ ਰਹੇ ਨੇ। ਤਾਂ ਡੇਰਾ ਪ੍ਰੇਮੀ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਬੀਤੇ ਦਿਨੀ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਹਾਲਾਤ ਗੁਰੂ ਸਾਹਿਬ ਦੀ ਬੇਅਦਬੀਆਂ ਦੇ ਦੋ ਹਜ਼ਾਰ ਪੰਦਰਾਂ ਤੋਂ ਦੌਰ ਚੱਲਦਾ ਆ ਰਿਹਾ ਲਗਾਤਾਰ, ਉਦੋਂ ਪਹਿਲਾਂ ਵੀ ਹੋਈਆਂ ਨੇ ਬੇਅਦਬੀਆਂ, ਪਰ ਜ਼ਿਆਦਾਤਰ ਦੋ ਹਜ਼ਾਰ ਪੰਦਰਾਂ ਤੋਂ ਸਿਲਸਿਲਾ ਸ਼ੁਰੂ ਹੋ ਗਿਆ। ਉਹੀ ਡੇਰਾ ਪ੍ਰੇਮੀ ਜਿਹੜਾ ਪ੍ਰਦੀਪ ਕਲੇਰ ਆ, ਉਹਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਕਰਾਏ, ਲੱਖਾਂ ਰੁਪਈਆ ਇਹਨਾਂ ਨੇ ਲਿਆ। ਫਿਰ ਇਹਨਾਂ ਨੇ ਚੇਤਾਵਨੀ ਲਿਖ ਕੇ ਲਾਈ ਵੀ ਤੁਹਾਡਾ ਸਿੱਖੋ ਗੁਰੂ ਗੁਰੂ ਸਾਡੇ ਕੋਲ ਆ, ਜੇ ਤੁਹਾਡੇ ਤਾਕਤ ਆ ਲੈ ਲਓ। ਪਰਚੇ ਲਾਏ ਗਏ ਬਰਗਾੜੀ ਦੀਆਂ ਕੰਧਾਂ 'ਤੇ। ਉਸ ਟਾਈਮ ਬਾਦਲ ਸਰਕਾਰ ਸੀ ਜਿਹੜੀ ਅਖੌਤੀ ਆਪਦੇ ਆਪ ਨੂੰ ਕਹਿੰਦੇ ਸੀ ਪੰਥਕ ਆ, ਉਹਨਾਂ ਨੇ ਕੁਛ ਨਹੀਂ ਕੀਤਾ। ਉਹ ਚਾਹੁੰਦੇ ਬਹੁਤ ਕੁਛ ਕਰ ਸਕਦੇ, ਕਿਉਂ ਕਿਉਂਕਿ ਉਹਨਾਂ ਦੀ ਸਰਕਾਰ ਸੀ। ਸਾਡੇ ਗੁਰੂ ਦਾ ਗੁਰੂ ਘਰ ਦੇ ਵਿੱਚੋਂ ਚੋਰੀ ਕਰਕੇ ਲੈ ਜਾਣਾ, ਫਿਰ ਉਹਨਾਂ ਨੇ ਹਿੱਕ ਠੋਕ ਕੇ ਕਹਿਣਾ, ਲਿਖ ਕੇ ਲਿਖਤੀ ਰੂਪ ਦੇ ਵਿੱਚ ਲਾਉਣਾ ਵੀ ਤੁਹਾਡਾ ਗੁਰੂ ਸਾਡੇ ਕੋਲ, ਜੇ ਤਾਕਤ ਆ ਲੈ ਲਓ। ਤੇ ਉਹਨਾਂ 'ਤੇ ਕਾਰਵਾਈ ਕਿਉਂ ਨਹੀਂ, ਉਹ ਕਿਉਂ ਨਹੀਂ ਫੜੇ ਗਏ ਉਸ ਟਾਈਮ? ਫਿਰ ਗੁਰੂ ਸਾਹਿਬ ਦੇ ਜਿਹੜੇ ਅੰਗ ਨੇ ਥੋੜ੍ਹੇ ਚਿਰਾਂ ਬਾਅਦ ਹੀ ਜਿਹੜੇ ਉਹ ਅੰਗ ਗਲੀਆਂ ਨਾਲੀਆਂ ਦੇ ਵਿੱਚ ਉੱਥੇ ਬਰਗਾੜੀ ਦੇ ਵਿੱਚ ਰੋਲੇ ਗਏ। ਜੇ ਸਿੱਖ ਸੰਗਤਾਂ ਦੇ ਵਿੱਚ ਰੋਹ ਆਇਆ, ਗੁਰੂ ਸਾਹਿਬ ਦੀ ਬੇਅਦਬੀ ਹੋਈ ਤੇ ਸੰਗਤਾਂ ਨੇ ਕੋਟਕਪੂਰੇ ਧਰਨਾ ਲਾ ਦਿੱਤਾ। ਉੱਥੇ ਜੋ ਕੁਛ ਹੋਇਆ ਤੁਸੀਂ ਦੇਖਿਆ ਹੀ ਆ, ਕਿਵੇਂ ਉੱਥੇ ਲਾਠੀ ਚਾਰਜ ਕਰਿਆ ਗਿਆ ਬਾਦਲ ਦੇ ਕਹਿਣ 'ਤੇ। ਫਿਰ ਲਾਠੀ ਚਾਰਜ ਨਾਲ ਨਹੀਂ ਛੱਡਿਆ ਇਹਨਾਂ ਨੇ, ਬਹਿਬਲ ਕਲਾਂ ਵੀ ਬੈਠੇ ਸੀ ਸਿੰਘ, ਉੱਥੇ ਗੋਲੀ ਚਲਾਤੀ ਸਵੇਰੇ ਅੰਮ੍ਰਿਤ ਵੇਲੇ, ਦੋ ਸਿੰਘ ਉੱਥੇ ਜਿਹੜੇ ਸ਼ਹੀਦ ਕਰ ਦਿੱਤੇ। ਉਹ ਤਾਂ ਬੈਠੇ ਇਨਸਾਫ ਮੰਗਦੇ ਸੀਗੇ। ਤੇ ਇਹਨਾਂ ਦੀ ਸਰਕਾਰ ਹੋਵੇ, ਪੰਥਕ ਸਰਕਾਰ ਹੋਵੇ, ਇਹਨਾਂ ਨੇ ਆਹ ਕੁਛ ਕਰਾਇਆ ਹੋਵੇ ਤੇ ਦੇਖੋ ਮੁੜ ਕੇ ਅੱਜ ਤੱਕ ਉਹਦਾ ਇਹਨਾਂ ਨੇ ਫਿਰ ਸਿੱਟਾਂ ਵੀ ਉਠਾਈਆਂ, ਉਹ ਰੱਦ ਕਰਦੇ ਰਹੇ ਸਮੇਂ। ਫਿਰ ਬਰਗਾੜੀ ਮੋਰਚਾ ਲੱਗੇ, ਕਹਿੰਦੇ ਅਣਪਛਾਤੀ ਪੁਰਸਾ, ਫਿਰ ਉਹ ਸਾਰੇ ਅਸਲ ਸਾਹਮਣੇ ਆ ਗਿਆ। ਤੇ ਅਸੀਂ ਤਾਂ ਉਸ ਦਿਨ ਤੋਂ ਜਿਹੜੀਆਂ ਪੰਥਕ ਦਰਦੀ ਜਥੇਬੰਦੀਆਂ ਜਿੰਨੇ ਵੀ ਪੰਥ ਦੇ, ਉਹ ਤਾਂ ਉਸੇ ਦਿਨ ਤੋਂ ਵੀ ਇਹਨਾਂ ਦੀ ਸ਼ਮੂਲੀਅਤ ਆ ਵਿੱਚ ਇਹ ਨਹੀਂ ਮੰਨੇ, ਸਾਨੂੰ ਆਖੇ ਗਲਤ ਕਹਿੰਦੇ ਨੇ। ਫਿਰ ਇਹਨਾਂ ਦੇ ਬਿਆਨ ਦੀ ਸਿਮਰਤ ਕੌਰ ਦੇ ਵੀ ਜੇ ਜਿਹਨੇ ਬੇਅਦਬੀ ਕੀਤੀ ਹੈ, ਕਰਾਈ ਹੈ, ਜਿਹਦੀ ਸ਼ਮੂਲੀਅਤ ਹੈ, ਉਹਦਾ ਕੱਖ ਨਾ ਰਹੇ। ਫਿਰ ਹੁਣ ਅੱਜ ਉਹੀ ਬੰਦੇ ਉਹਨਾਂ ਦੇ ਅੱਜ ਵਿੱਚ ਆਪਸ ਦੇ ਵਿੱਚ ਫਟ ਕੇ ਗੁਰੂ ਸਾਹਿਬ, ਦੇਖੋ ਜਿਹੜਾ ਪਾਪ ਦਾ ਘੜਾ ਜਦੋਂ ਭਰ ਜਾਂਦਾ ਫੁੱਟਦਾ ਗਾ। ਉਹੀ ਬੰਦੇ ਸਾਰੇ ਜਿਨ੍ਹਾਂ ਦੇ ਉਸ ਵੇਲੇ ਕੁਰਸੀਆਂ ਦਾ ਆਨੰਦ ਮਾਣਿਆ, ਸਰਕਾਰ 'ਚ ਰਹੇ, ਉਦੋਂ ਮੂੰਹ ਤੱਕ ਨਹੀਂ ਖੋਲ੍ਹਿਆ। ਉਦੋਂ ਜਿਹੜੇ ਉੱਥੇ ਇਨਸਾਫ ਮੰਗਦੇ ਸੀ ਲੋਕ, ਉਹਨਾਂ ਨੂੰ ਗਲਤ ਬੋਲਦੇ ਰਹੇ, ਉਹਨਾਂ ਨੂੰ ਮਾਰਦੇ ਰਹੇ, ਪਰਚੇ ਦਰਜ ਕਰਦੇ ਰਹੇ ਵੀ ਤੁਸੀਂ ਗਲਤ ਬੈਠੇ ਹੋ, ਸਾਡਾ ਕੋਈ ਕਸੂਰ ਹੀ ਨਹੀਂ ਹੈਗਾ। ਅੱਜ ਉਹ ਬੰਦੇ ਅਕਾਲ ਤਖਤ ਸਾਹਿਬ 'ਤੇ ਜਾ ਕੇ ਲਿਖਤੀ ਰੂਪ ਦੇ ਵਿੱਚ ਇਹ ਗੱਲਾਂ ਮੰਨ ਰਹੇ ਨੇ, ਆਪ ਵੀ ਬਦਲ ਕੇ ਮੰਨ ਰਹੇ ਵੀ ਗਲਤੀਆਂ ਹੋਈਆਂ ਨੇ।
ਵੀ ਸਾਡੇ ਤੋਂ ਇਹ ਗਲਤੀਆਂ ਹੋਈਆਂ,
ਫੇਰ ਹੁਣ
ਕੀ ਐਡੀ ਵੱਡੀ ਗਲਤੀ ਨੂੰ ਮਾਫ ਕਰਨਾ ਲੱਗਦਾ ਹੈ ਕਿ ਮਾਫੀ ਵਾਲੀ ਗੱਲ ਹੈ?
ਦੇਖੋ ਉੱਥੇ ਦੇ ਜਥੇਦਾਰ ਬੇਸ਼ੱਕ ਮਾਫ ਕਰ ਦੇਣ ਜਿਹੜੇ ਇਹਨਾਂ ਦੇ ਲਿਫਾਫੇ ਦੇ ਵਿੱਚੋਂ ਨਿਕਲੇ ਹੋਏ ਨੇ, ਪਰ ਪੰਥ ਜਿਹੜੀ ਕੌਮ ਆ ਉਹ ਕਦੇ ਮਾਫ ਨਹੀਂ ਕਰੂਗੀ ਇਹਨਾਂ ਨੂੰ। ਇਹਨਾਂ ਦੇ ਰਾਜ ਦੇ ਵਿੱਚ ਤਾਕਤ ਸੀ, ਇਹਨਾਂ ਨੇ ਇਹਨਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਇਹਨਾਂ ਨੇ ਘੋਰ ਪਾਪ ਕੀਤਾ। ਹੁਣ ਤਾਂ ਇਹ ਲਿਖਤੀ ਰੂਪ ਦੇ ਵਿੱਚ ਮੰਨ ਗਏ। ਅੱਜ ਜਿੱਥੇ ਮਰਜ਼ੀ ਅੱਜ ਫਿਰ ਉਹ ਜਿਨ੍ਹਾਂ ਨੇ ਚੋਰੀ ਕਰੇ ਸੀ, ਜਿਹੜੇ ਡੇਰੇ ਸ਼ਮੂਲੀਅਤ ਸੀ ਜਿਨ੍ਹਾਂ ਦੀ, ਉਹ ਵੀ ਸਾਰੀਆਂ ਗੱਲਾਂ ਸਾਡੇ ਸਾਹਮਣੇ ਸੱਚ ਆ ਗਿਆ। ਹੋਰ ਹੁਣ ਇਹ ਤੋਂ ਪਰੇ ਕੀ ਰਹੂਗਾ?
ਜੀ ਬਾਬਾ ਜੀ, ਬਾਬਾ ਜੀ ਮੈਂ ਇੱਧਰ ਹੀ ਆ ਰਿਹਾ ਜੀ।
ਮੈਂ ਸੰਗਤਾਂ ਨੂੰ ਕਹਿਣਾ,
ਜਤਿੰਦਰ ਅਰੋੜਾ ਨੇ ਆਪਣੇ ਬਿਆਨ ਵੀ ਦਰਜ ਕਰਾਇਆ ਕਿ ਸਾਨੂੰ ਡੇਰਾ ਸਿਰਸਾ 'ਚ ਬੁਲਾਇਆ ਗਿਆ, ਜਿਸ ਵਿੱਚ ਕਿ ਸੰਦੀਪ ਬਰੇਟਾ, ਜਿਹੜਾ ਪ੍ਰਦੀਪ ਕਲੇਰ ਤੇ ਅਰਸ਼ ਧੂਰੀ ਆ, ਇਹਨਾਂ ਨੇ ਆਦੇਸ਼ ਦਿੱਤੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਕਰਨੇ ਆ ਤੇ ਉਸ ਤੋਂ ਬਾਅਦ ਬੇਅਦਬੀ ਕਰਨੀ ਆ। ਤਾਂ ਜਦੋਂ ਇਹ ਸਭ ਕੁਝ ਬਿਆਨ ਕੋਰਟ ਵਿੱਚ ਦਰਜ ਨੇ, ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹਨਾਂ ਜਿਹੜੇ ਦੋਸ਼ੀਆਂ ਤੇ ਕਿਉਂ ਨਹੀਂ ਕਾਰਵਾਈ ਹੋ ਚੁੱਕੀ ਹੋ ਸਕੀ? ਤਾਂ ਹੁਣ ਜਿਹੜਾ ਪ੍ਰਦੀਪ ਕਲੇਰ ਆ ਉਸ ਨੂੰ ਹੀਰੋ ਤੱਕ ਜਿਹੜਾ ਇੱਕ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਪਤਾ ਨਹੀਂ ਉਹਦੇ ਕਿੱਡੀ ਕੁ ਮੱਲ ਮਾਰ ਲਈ, ਜਦੋਂ ਕਿ ਉਹ ਸਿੱਧਾ ਮੁਲਜ਼ਮ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸੰਬੰਧੀ ਉਸ ਦੇ ਬਿਆਨ ਦਰਜ ਹੋਇਆ, ਉਸ ਨੇ ਮੰਨਿਆ ਕਿ ਵੀ ਹਾਂ ਇੱਕ ਸੌ ਚੌਂਹਠ ਤਹਿਤ ਜਿਹੜੇ ਆ ਬਿਆਨ ਦਰਜ ਹੋਇਆ ਕਿ ਵੀ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਚੋਰੀ ਕੀਤੇ ਸੀ। ਤਾਂ ਆਖਰਕਾਰ ਉਹ ਛੇ ਸਾਲ ਪਹਿਲਾਂ ਜਿਹੜਾ ਗਾਇਬ ਰਹਿੰਦਾ, ਤਾਂ ਬੀਤੇ ਸਮੇਂ ਗ੍ਰਿਫਤਾਰ ਕੀਤਾ ਜਾਂਦਾ, ਜ਼ਮਾਨਤ ਤੱਕ ਮਿਲ ਜਾਂਦੀ ਆ। ਕਿੱਥੇ ਘਾਟ ਰੜਕ ਰਹੀ ਆ, ਕਿਹੜੀ ਕਾਰਨ ਹੈ ਕਿ ਅੱਜ ਉਹ ਇਨਸਾਫ ਨਹੀਂ ਮਿਲ ਰਿਹਾ?
ਦੇਖੋ ਜੀ, ਉਸ ਟਾਈਮ ਬਾਦਲ ਕਿਆਂ ਨੇ ਵੀ ਪੂਰੀ ਰਾਜ ਭਾਗ ਦਾ ਉਸ ਵੇਲੇ ਦਾ ਨਸ਼ਾ ਸੀਗਾ ਇਹਨਾਂ ਦੀ। ਇੱਥੇ ਪੰਜਾਬ ਦੀ ਸਰਕਾਰ ਸੀ, ਉੱਥੇ ਸੈਂਟਰ ਦੇ ਵਿੱਚ ਭਾਈਵਾਲੀ ਸੀ, ਉੱਥੇ ਸਿਮਰਤ ਕੌਰ ਵੱਡੇ ਮੁੱਖ ਮੰਤਰੀ ਸੀ ਭਾਜਪਾ ਦੇ ਨਾਲ ਪੂਰੀਆਂ ਇਹਨਾਂ ਦੀਆਂ। ਉਸ ਵੇਲੇ ਇਹਨਾਂ ਦੇ ਜਿਹੜਾ ਸਿੱਕਾ ਚੱਲਿਆ ਸੀਗਾ, ਇਹਨਾਂ ਨੇ ਜਿਹੜੇ ਹੱਕ ਮੰਗਦੇ ਸੀਗੇ, ਜਿਹੜੇ ਇਨਸਾਫ ਮੰਗਦੇ ਸੀ, ਇਨਸਾਫ ਮੰਗਦੇ ਲੋਕ, ਉਹਨਾਂ ਨੂੰ ਕੁੱਟਿਆ ਮਾਰਿਆ, ਪਰਚੇ ਦਰਜ ਕੀਤੇ, ਕਿਤੇ ਉਹਨਾਂ ਨੇ ਕੋਈ ਬਖਸ਼ਿਆ ਕੋਈ ਨਹੀਂ। ਵੱਡੇ ਸਾਡੇ ਤੇ ਬਹੁਤ ਪਰਚੇ ਦਰਜ ਹੋਏ, ਕੁੱਟੇ ਮਾਰੇ, ਸਭ ਬਹੁਤ ਕੁਛ ਕਰਿਆ ਇਹਨਾਂ ਨੇ। ਸਿਰਸਾ ਡੇਰੇ ਦੀਆਂ ਫਿਰ ਇਹਨਾਂ ਨੇ ਫਿਲਮਾਂ ਚਲਾਈਆਂ, ਜੋ ਕੁਛ ਹੋਇਆ ਤੁਹਾਡੇ ਸਾਹਮਣੇ ਸਾਰਾ ਕੁਛ ਸੱਚ ਆ ਗਿਆ, ਅਸਲ ਸੱਚ। ਪਰ ਜਿਨ੍ਹਾਂ ਨੇ ਕਰਾਇਆ, ਜਿਹੜੀ ਉਸ ਟਾਈਮ ਜਦੋਂ ਸਰਕਾਰ ਫਿਰ ਬਦਲੀ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਕੈਪਟਨ ਆਇਆ, ਕਹਿ ਕੇ ਗੁਟਕਾ ਸਾਹਿਬ ਦੀਆਂ ਸੌਹਾਂ ਖਾਧੀਆਂ ਉਹਨਾਂ ਨੇ ਵੀ ਅਸੀਂ ਬੇਅਦਬੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਉਹਨਾਂ ਨੇ ਕੋਈ ਕੁਛ ਨਹੀਂ ਕੀਤਾ ਹੈਗਾ। ਤੇ ਅੱਜ ਉਹ ਕਿੱਥੇ ਨੇ? ਅੱਜ ਉਹ
ਅੱਜ ਉਹ ਵੀ ਘਰੇ ਬੈਠਿਆ ਤੇ ਆ, ਤੇ ਅੱਜ ਬਾਦਲ ਕਾ ਪਰਿਵਾਰ ਵੀ ਦੇਖ।
ਫੇਰ ਫਿਰ ਉਸ ਤੋਂ ਬਾਅਦ ਇਹ ਆਈ ਬਾਈ ਦੇ ਵਿੱਚ ਜਿਹੜੀ ਮੌਜੂਦਾ ਸਰਕਾਰ ਆ, ਇਹ ਵੀ ਕਹਿੰਦੀ ਸੀ ਬਰਗਾੜੀ ਕਾਂਡ ਆ ਜਿਹੜਾ ਅਸੀਂ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਇਨਸਾਫ ਦੇ ਸਕਦੀ ਆ ਸਰਕਾਰ।
ਪਰ ਉਹ ਚੌਵੀ ਘੰਟੇ ਹਜੇ ਤੱਕ ਨਹੀਂ ਆਏ। ਢਾਈ ਸਾਲ ਬੀਤ ਗਏ, ਅੱਧਾ ਸਮਾਂ ਬੀਤ ਗਿਆ ਵਾ, ਪਤਾ ਨਹੀਂ ਕਦੋਂ ਆਉਣਗੇ ਚੌਵੀ ਘੰਟੇ।
ਸਪੀਕਰ ਕੁਲਤਾਰ ਸੰਧਵਾਂ।
ਦੇ ਸਾਰੇ ਇਹ ਵਿੱਚ ਰਲੇ ਨੇ ਕੁਲਤਾਰ ਸੰਧਵਾਂ ਚ ਭਗਵੰਤ ਮਾਨ ਕੋਈ ਆ, ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਂਦੇ ਨੇ। ਜੋ ਹਾਲ ਬਾਦਲ ਕਿਆਂ ਦਾ ਹੋਇਆ, ਜੋ ਕਾਂਗਰਸ ਦਾ ਹੋਇਆ, ਇਹਨਾਂ ਦਾ ਵੀ ਉਦੋਂ ਭੈੜਾ ਹਾਲ ਹੋਣਾ, ਹੋ ਹੀ ਜਾਂਦਾ, ਤੁਹਾਡੇ ਸਾਹਮਣੇ ਆ। ਤੇ ਗੁਰੂ ਗ੍ਰੰਥ ਸਾਹਿਬ ਆ ਮਹਾਰਾਜ, ਉਹ ਗੁਰੂ ਸਾਹਿਬ ਜਿਹਨੂੰ ਪੂਰੀ ਲੁਕਾਈ ਹਰ ਟਾਈਮ ਉਹਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਖੜੀ ਰਹਿੰਦੀ ਆ, ਉਹਦੇ ਦਰ ਤੇ ਝੁਕਦੀ ਆ, ਪੂਰੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਨੇ। ਉਹ ਇਹ ਸਿੱਖ ਹੋ ਕੇ ਪੰਥਕ ਕਹਾਉਣ ਵਾਲੇ, ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਣੀਆਂ। ਹੁਣ ਬਦਲ ਬਦਲ ਕੇ ਇਹਨਾਂ ਦੀ ਸਰਕਾਰਾਂ, ਕੋਈ ਇਨਸਾਫ ਨਾ ਗੁਰੂ ਸਾਹਿਬ ਦਾ ਦਿੱਤਾ ਹੋਵੇ, ਇਹਨਾਂ ਦੇ ਨਾਲ ਬਹੁਤ ਭੈੜੀਆਂ ਹਾਲਤਾਂ ਹੋਣੀਆਂ, ਤੁਸੀਂ ਦੇਖੀ ਜਾਇਓ। ਚਾਹੇ ਉਹ ਆਪ ਵਾਲੇ ਨੇ, ਚਾਹੇ ਕਾਂਗਰਸ ਆ, ਚਾਹੇ ਬਾਦਲ ਕੇ ਤਾਂ ਹੁਣ ਤੁਸੀਂ ਦੇਖ ਹੀ ਲਿਆ ਜਿਨ੍ਹਾਂ ਨੇ ਸਾਰਾ ਕੁਝ ਕਰਤੂਤ ਖੰਡਾਈ ਆ। ਬਹੁਤ ਕੁਝ ਜਿਹੜਾ ਹਜੇ ਹੋਣਾ ਇਹਨਾਂ ਨਾਲ। ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਆ। ਗੁਰੂ ਸਾਹਿਬ ਨੇ ਸਾਡੇ ਉਹ ਸਾਡਾ ਹਿਰਦਾ ਸੰਨਣੀ ਹੋ ਜਦੋਂ ਅਸੀਂ ਦੇਖਦੇ ਹਾਂ ਉਹ ਸੀਨ, ਜਦੋਂ ਗੁਰੂ ਸਾਹਿਬ ਦੇ ਅੰਗ ਇਕੱਠੇ ਕਰੇ ਗਲੀਆਂ ਨਾਲੀਆਂ ਦੇ ਵਿੱਚੋਂ, ਉਦੋਂ ਜਿਹੜੇ ਦਰਦ ਪੰਥ ਦਰਦੀ ਸੀ ਉਹਨਾਂ ਦੀਆਂ ਧਾਹਾਂ ਨਿਕਲਦੀਆਂ ਸੀ ਵੀ ਆਹ ਸਾਡੇ ਹਾਲ, ਸਾਡੇ ਸਿੱਖ ਪੰਥ ਦੇ ਆਹ ਹਾਲ ਹੋਏ, ਗੁਰੂ ਸਾਹਿਬ ਦੇ ਆਹ ਹਾਲ ਕਰਤੇ ਦੁਸ਼ਟ ਪਾਪੀਆਂ ਨੇ। ਇਹਨਾਂ ਨੇ ਸਾਰੀ ਲਈ ਮੁੜ ਗੋਲੀਆਂ ਚਲਾਈਆਂ ਨੇ।
ਸਿੱਖ ਸੰਗਤਾਂ ਨੇ ਤਾਂ ਆਪਣੀ ਜਾਨ ਤੱਕ ਵੀ ਨਸ਼ਰ ਕਰਤੀ ਤੇ ਜਾਨ ਵੀ ਜਿਹੜੀ ਆ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਦਾਅ ਤੇ ਲਾਤੀ ਸੀ ਵੀ ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਸ ਦੇ ਬਾਵਜੂਦ ਵੀ ਇਨਸਾਫ ਮਿਲਣ ਦੀ ਥਾਂ ਤੇ ਐਸਆਈਟੀ ਤੇ ਐਸਆਈਟੀ ਬਣਾਈ ਜਾ ਰਹੀ ਆ, ਪਰ ਕਿਸੇ ਤਰ੍ਹਾਂ ਦੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ।
ਕੋਈ ਇਸ ਦੇਖੋ ਇਹਨਾਂ ਦੇ ਸਾਰਿਆਂ ਦੇ ਰਾਲੀਆਂ ਮਿਲੀਆਂ ਨੇ, ਚਾਹੇ ਕਾਂਗਰਸ ਵਾਲੀ ਆ, ਬਾਦਲ ਕੀਆਂ ਨੇ, ਜਦੋਂ ਉੱਤੇ ਜਿਹਦੀ ਸਰਕਾਰ ਆ ਜਾਂਦੀ ਇੱਕ ਦੂਜੇ ਨਾਲ ਇਹ ਦੇਖੋ ਇੱਕ ਇਹਨਾਂ ਕੋਲੇ ਮਾਇਆ ਬਹੁਤ ਆ, ਰੁਪਈਏ ਇੱਕ ਦੂਜੇ ਨੂੰ ਦੇ ਦਿੰਦੇ ਨੇ। ਦੇਖੋ ਇਹਨਾਂ ਦੀ ਭਾਈਵਾਲੀ ਆਪਸ 'ਚ ਬਣ ਜਾਂਦੀ ਹੈ। ਇਹਦਾ ਅਸੀਂ ਲੋਕ ਜਿਹੜੇ ਇਹਨਾਂ ਪਿੱਛੇ ਲੜਦੇ ਰਹਿੰਦੇ ਆ। ਜਦੋਂ ਸੱਤਾ ਦੇ ਵਿੱਚ ਜਿਹੜੇ ਕਦੇ ਬਾਦਲ ਆ ਗਿਆ, ਕਦੇ ਕਾਂਗਰਸ ਆ ਗਈ, ਕਦੇ ਹੁਣ ਇਹ ਆਪ ਵਾਲੇ, ਇਹਨਾਂ ਦੀਆਂ ਗੰਢਾਂ ਤੋਪਾਂ ਜੁੜਦੀਆਂ ਨੇ, ਇੱਕ ਦੂਜੇ ਨੂੰ ਬਚਾਉਣ ਦੇ ਕੋਸ਼ਿਸ਼ ਲੱਗੇ ਹੋਏ ਨੇ। ਇਹ ਆਪ ਜਿਹੜੇ ਹੁੰਦੇ ਨੇ ਕਾਣੇ ਹੁੰਦੇ ਨੇ, ਤੇ ਉਹ ਤੋਂ ਫਿਰ ਇਹ ਜਿਹੜੇ ਹੈਗੇ ਨੇ ਦੋਸ਼ੀਆਂ ਨੂੰ, ਜਿਹੜੇ ਸਰੇਆਮ ਦੋਸ਼ੀ ਨੇ ਉਹਨਾਂ ਨੂੰ ਬਚਾਇਆ ਜਾਂਦਾ। ਜਿਸ ਤਰ੍ਹਾਂ ਸੰਦੀਪ ਬਰੇਟਾ ਵੀ ਅਜੇ ਤੱਕ ਫਰਾਰ ਆ, ਉਹ ਵੀ ਫੜਿਆ ਨਹੀਂ ਗਿਆ। ਉਹਨਾਂ ਨੂੰ ਕਿਉਂ? ਜੇ ਕੋਈ ਸਿੰਘ ਕੋਈ ਕਾਰਵਾਈ ਕਰਦਾ ਤੇ ਉਹਦੇ ਪਰਿਵਾਰ ਤੱਕ ਚੱਕ ਲੈ ਜਾਂਦੇ ਨੇ, ਉਹਨਾਂ ਦੇ ਬੱਚਿਆਂ ਨੂੰ ਚੱਕ। ਇਹਨਾਂ ਦੇ ਬੱਚਿਆਂ ਨੂੰ ਕਿਉਂ ਨਹੀਂ ਚੱਕਿਆ ਗਿਆ ਸਰਕਾਰਾਂ ਵੱਲੋਂ? ਕੀ ਇਹ ਇਹਨਾਂ ਦੇ ਜਮਾਈ ਲੱਗਦੇ ਸੀਗੇ? ਤੇ ਬਖਸ਼ੇ ਕੋਈ ਨਹੀਂ ਜਾਣੇ ਕੋਈ। ਅਸਲ ਨੂੰ ਦੱਸ ਤੇ ਇਹ ਆਪ ਵਾਲੇ ਨੇ, ਭਗਵੰਤ ਮਾਨ ਹੈ, ਇਹ ਨਹੀਂ, ਇਹ ਵੀ ਇੱਥੇ ਹੀ ਸੜਕਾਂ ਤੇ ਰੋਲਣਗੇ।
ਤਾਂ ਇਹ ਬੇਅਦਬੀ ਦੀ ਕੜੀ ਜਿਹੜੀ ਆ ਉੱਥੋਂ ਸ਼ੁਰੂ ਹੁੰਦੀ ਆ ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਵਰਗੀ ਪੋਸ਼ਾਕ ਆ ਜਿਹੜੀ ਡੇਰਾ ਮੁਖੀ ਵੱਲੋਂ ਪਾਈ ਜਾਂਦੀ ਆ, ਤਾਂ ਉਸੇ ਦਾ ਜਿਹੜਾ ਇਹ ਸਿਲਸਿਲਾ ਚੱਲਦਾ ਹੈ ਕਿ ਉਸ ਦਾ ਜਦੋਂ ਵਿਰੋਧ ਹੁੰਦਾ ਹੈ ਤੇ ਵਿਰੋਧ ਦੇ ਦਰਮਿਆਨ ਹੀ ਫਿਲਮ ਆ ਜਾਂਦੀ ਹੈ ਤੇ ਫਿਲਮ ਲਵਾਉਣ ਦੇ ਲਈ ਮੁਆਫੀਨਾਮਾ ਵੀ ਆਉਂਦਾ ਹੈ, ਤੇ ਮੁਆਫੀਨਾਮੇ ਤੇ ਵੀ ਹੁਣ ਵੱਡੇ ਖੁਲਾਸੇ ਹੋ ਰਹੇ ਆ। ਜਸਟਿਸ ਰਣਜੀਤ ਸਿੰਘ ਨੇ ਵੱਡੇ ਖੁਲਾਸੇ ਕਰਤੇ ਕਿ ਅਸਲ ਮੁਆਫੀਨਾਮਾ ਤਾਂ ਪਹੁੰਚਿਆ ਹੀ ਨਹੀਂ ਉੱਥੇ, ਆਪਣੇ ਕੋਲੋਂ ਹੀ ਬਣਾ ਕੇ ਜਿਹੜਾ ਪੇਸ਼ ਕਰ ਦਿੱਤਾ ਗਿਆ। ਆਖਰਕਾਰ ਸਭ ਤੋਂ ਸਰਵ ਉੱਤਮ ਜਿਹੜੀ ਸਥਾਨ ਆ ਸਾਡਾ ਅਕਾਲ ਤਖਤ ਸਾਹਿਬ, ਕੀ ਉਸ ਨੂੰ ਵੀ ਇੰਨਾ ਜਿਹੜਾ ਇਹਨਾਂ ਨੇ ਹਾਸੋਹੀਣਾ ਬਣਾ ਲਿਆ ਕਿ ਆਪਣੇ ਕੋਲੋਂ ਹੀ ਜਿਹੜਾ ਮਾਫੀਨਾਮਾ ਬਣਾ ਕੇ ਪੇਸ਼ ਕਰ ਦਿੱਤਾ?
ਦੇਖੋ, ਸਾਰਾ ਕੁਝ ਹੁਣ ਤੁਹਾਡੇ ਸਾਹਮਣੇ, ਸਾਰਾ ਪਰਤਾਂ ਖੁੱਲ੍ਹ ਗਈਆਂ ਨੇ, ਸਾਰਾ ਕੁਝ ਕਰਿਆ। ਜਦੋਂ ਲੋਕਾਂ ਦਾ ਵਿਦਰੋਹ ਹੋ ਗਿਆ ਤੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਨੇ ਨੱਬੇ ਲੱਖ ਰੁਪਈਆ ਲਾਇਆ ਇਸ਼ਤਿਹਾਰ ਵੰਡਣ ਤੇ ਵੀ ਮਾਫੀ ਦਿੱਤੀ ਗਈ ਆ। ਲੋਕਾਂ ਦਾ ਰੋਹ ਉੱਠਿਆ, ਭੜਕ ਗਏ ਤੇ ਉਸ ਟਾਈਮ ਫਿਰ ਇਹਨਾਂ ਨੂੰ ਜਿਹੜਾ ਉਹ ਸੀ ਵਾਪਸ ਲੈਣਾ ਪਿਆ। ਉੱਥੋਂ ਦੇ ਜਿਹੜੇ ਜਥੇਦਾਰ ਤੇ ਉਹ ਜਥੇਦਾਰ ਨਹੀਂ, ਮੈਂ ਤਾਂ ਉਹਨਾਂ ਨੂੰ ਬੁੱਚੜ ਕਹੂੰਗਾ, ਗੁਰਬਚਨੇ ਵਰਗੇ। ਉਹਨਾਂ ਨੇ ਸਾਰਾ ਕੁਝ, ਉਹ ਤੁਸੀਂ ਸ਼ਰਮ ਤਾਂ ਕਰ ਲੈਂਦੇ ਗੁਰਬਚਨਿਆ, ਆਪਦੇ ਅਹੁਦੇ ਤੇ ਬੈਠਾ ਸੀਗਾ, ਇੱਕ ਸਰਕਾਰੀ ਦਬਾਅ ਥੱਲੇ ਆ ਕੇ, ਇੱਕ ਪੈਸੇ ਦੇ ਲਾਲਚ ਥੱਲੇ ਆ ਕੇ ਤੁਸੀਂ ਜਿਹੜਾ ਹੁਕਮਨਾਮਾ ਲਿਖਿਆ ਉਹਦੀ ਠੋਕਰ ਕਿਉਂ ਨਹੀਂ ਮਾਰੀ ਉਹਨੇ? ਹੁਣ ਉਹ ਕਿੱਥੇ ਦੁਰ ਦੁਰ ਕਰਦਾ ਫਿਰਦਾ। ਮੈਂ ਤਾਂ ਕਹਿੰਦਾ ਜਿਹੜੇ ਉਹ ਉਸ ਟਾਈਮ ਸ਼ਮੂਲੀਅਤ, ਚਾਹੇ ਜਥੇਦਾਰ ਨੇ, ਚਾਹੇ ਉਹ ਲੀਡਰ ਨੇ, ਚਾਹੇ ਕੋਈ ਆ, ਜਿਹੜੇ ਲੋਕ ਨੇ ਇਹਨਾਂ ਦੇ ਪਿੰਡਾਂ ਦੇ ਵਿੱਚ ਨਾ ਵੜਨ ਦੇਣ ਬਸ। ਇਹ ਗੁਰੂ ਦੇ ਦੋਸ਼ੀ ਨੇ, ਇਹਨਾਂ ਦੇ ਮਗਰ ਇੱਟਾਂ ਰੋੜੇ ਲੈ ਕੇ ਪੈਣਾ ਚਾਹੀਦਾ ਇਹਨਾਂ ਦੇ। ਹੁਣ ਤਾਂ ਸਾਰਾ ਪਰਤਾਂ ਖੁੱਲ੍ਹ ਗਈਆਂ, ਸਰਸੇ ਵਾਲੇ ਵੀ ਉਹ ਕਹੀ ਜਾਂਦੇ ਨੇ, ਪ੍ਰੇਮੀ ਵੀ ਕਹੀ ਜਾਂਦੇ ਨੇ, ਐਸਟੀਆਂ ਜਿਹੜੀ ਐਸ ਟੀ ਆਈ ਉਹ ਉਹ ਵੀ ਸਾਰਾ ਕੁਝ ਕਹੀ ਜਾਂਦੀ ਆ। ਤੇ ਉਸ ਟਾਈਮ ਜਿਹੜੇ ਜਥੇਦਾਰ ਤੇ ਉਹ ਵੀ ਫਿਰ ਮਗਰੋਂ ਭੌਂਕੇ ਨੇ, ਗੁਰਮੁਖ ਸਿੰਘ ਵਰਗੇ, ਸਾਰਾ ਕੁਝ ਖੁਲਾਸੇ ਤਾਂ ਹੋਏ ਨੇ। ਫਿਰ ਬਾਅਦ ਚ ਜਦੋਂ ਅਹੁਦੇ ਤੋਂ ਲਾਹਤਾ ਫਿਰ ਫਿਰ ਭੌਂਕਦੇ ਨੇ, ਫਿਰ ਬੋਲਦੇ ਨੇ ਇਹ। ਅਸੀਂ ਸਾਡੇ ਵਾਸਤੇ ਉਹਨਾਂ ਕੋਈ ਇੱਜ਼ਤ ਨਹੀਂ ਹੈਗੀ ਇਹੋ ਜਿਹੇ ਜਥੇਦਾਰਾਂ ਨੂੰ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਰੋਲ ਨਾ ਕੀਤੀ, ਜਿਨ੍ਹਾਂ ਨੇ ਅਕਾਲ ਤਖਤ ਦੇ ਅਹੁਦਿਆਂ ਦੁਰਵਰਤੋਂ ਕੀਤੀ ਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਹ ਲਾਈ ਆ। ਉਹ ਕੋਈ ਜਥੇਦਾਰ ਨਹੀਂ ਸੀ, ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਬੁੱਚੜ ਤੇ ਬੁੱਚੜ। ਅਕਾਲੀ ਫੂਲਾ ਸਿੰਘ ਵਰਗਾ ਜੇ ਜਥੇਦਾਰ ਹੁੰਦਾ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਮੈਂ ਤਾਂ ਕਹਿੰਦਾ ਮਰ ਗਈਆਂ। ਇਹਨਾਂ ਦੇ ਗਲਾਂ ਦੇ ਵਿੱਚ ਸੰਗਲ ਕਿਉਂ ਨਹੀਂ ਪਾਏ ਇਕੱਠੇ ਹੋ ਕੇ? ਇਹ ਵੀ ਉਹਨਾਂ ਦੇ ਐਂ ਹੱਥ ਦਲਾ, ਇਹਨੇ ਵੀ ਉਹਨਾਂ ਦੇ ਹੱਥ ਮੂਹਰੇ ਜੋੜਦੇ ਨੇ ਬਾਦਲ ਕਹਿੰਦੇ। ਅੱਜ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਦੇ, ਅੱਜ ਵੀ ਤੁਰੇ ਫਿਰਦੇ ਨੇ, ਦੋਸ਼ੀ ਨੇ। ਕੋਈ ਗੱਲ ਨਹੀਂ, ਸਮਾਂ ਆਊਗਾ, ਭਾਈ ਜਗਤਾਰ ਸਿੰਘ ਹਵਾਰੇ ਨੂੰ ਬਾਹਰ ਆਉਣ ਦੇ, ਗਿਣ ਗਿਣ ਕੇ ਜੇ ਨਾ ਇਹ ਟੰਗੇ ਉੱਥੇ ਸੰਗਲ ਜੇ ਇਹਨਾਂ ਦੇ ਗਲ 'ਚ ਨਾ ਪਾਏ, ਪੰਥ ਸਰਕਾਰ ਆਉਣ ਦੇ, ਪੰਥ ਕਾ ਜੇ ਆ ਜਾਣ ਦੇ ਕੁਛ, ਕੋਈ ਗੱਲ ਨਹੀਂ, ਜਥੇਦਾਰ ਚੰਗਾ, ਫੇਰ ਬਦਲੇ ਅਸੀਂ ਲੈਣੇ ਆ। ਕੋਈ ਵੀ ਦੋਸ਼ੀ ਨਹੀਂ ਬਖਸ਼ਿਆ ਜਾਊਗਾ। ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ ਜਦੋਂ ਇਸ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਦੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੋਲ ਤਾਂ ਫਿਰ ਅਸੀਂ ਜਿਉਂਦੇ ਕਿਉਂ ਨਾ ਮਰ ਗਏ ਸਿੱਖ ਤੇ ਜਿਹੜੇ।
ਜੀ। ਤਾਂ ਸਰਬਜੀਤ ਸਿੰਘ ਖਾਲਸਾ ਵੱਲੋਂ ਪੰਥਕ ਇਕੱਠ ਵੀ ਸੱਦਿਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ? ਕਿ ਨਵੀਂ ਧਿਰ ਜਿਹੜੀ ਆ ਸ਼ੁਰੂ ਹੋਣ ਜਾ ਰਹੀ ਆ, ਕਿ ਉਹ ਇਸ ਤਰੀਕੇ ਨਾਲ ਵਿਚਰ ਪਾਏਗੀ? ਨਵੀਂ ਧਿਰ ਜੇ ਖੜੀ ਵੀ ਹੋ ਜਾਂਦੀ ਹੈ, ਜਿਵੇਂ ਪੰਥਕ ਅ, ਅਸਲ ਵਿੱਚ ਲੋਕ ਚਾਹੁੰਦੇ ਨੇ, ਪੰਥਕ ਦਰਦੀ ਚਾਹੁੰਦੇ ਨੇ ਕਿ ਵੀ ਹਾਂ ਸਾਡੀ ਅਗਵਾਈ ਇਸ ਤਰੀਕੇ ਨਾਲ ਹੋਵੇ, ਲੱਗਦਾ ਹੈ ਕਿ ਉਸ ਤਰੀਕੇ ਨਾਲ ਹੋ ਸਕਦੀ ਹੈ ਅਗਵਾਈ?
ਬਿਲਕੁਲ ਹੋ ਸਕਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ ਜੇ ਇਕੱਠੇ ਹੋਏ ਨੇ, ਇਹ ਮਿਲ ਕੇ ਰਹਿਣ। ਇਹਨਾਂ ਤੋਂ ਲੋਕਾਂ ਨੂੰ ਬਹੁਤ ਆਸਾਂ ਨੇ, ਸਾਨੂੰ ਵੀ ਆਸ ਆ। ਜੋ ਪੰਥਕ ਇਕੱਤਰਤਾ ਰੱਖੀ ਗਈ, ਅਸੀਂ ਵੀ ਸ਼ਮੂਲੀਅਤ ਕਰਾਂਗੇ। ਉੱਨੀ ਤਰੀਕ ਨੂੰ ਸਾਡੇ ਕੋਲੇ ਫੋਨ ਆਏ, ਅਸੀਂ ਜਾਵਾਂਗੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਨੁਹਾਰ ਬਦਲੂਗੀ, ਪੰਥਕ ਅਸਲੀ ਸਰਕਾਰ ਫੇਰ ਆਊਗੀ, ਫੇਰ ਪੰਥ ਦੀ ਨੁਮਾਇੰਦਾ ਜਮਾਤ ਆਊਗੀ। ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵੀ ਆ ਰਹੀਆਂ ਨੇ, ਉਹਦੇ ਵਿੱਚ ਵੀ ਅਸੀਂ ਨੇ ਜਿਹੜੇ ਚੰਗੇ ਨਾ ਤਾਂ ਦੇਖੋ ਮੈਂ ਚੋਣ ਲੜਨੀ ਆ, ਪਹਿਲਾਂ ਹੀ ਮੈਂ ਕਹੀ ਜਾਂਦਾ ਮੈਂ ਪੰਥ ਦਾ ਸੇਵਾਦਾਰ ਬਣ ਕੇ ਡਿਊਟੀ ਪੁਗਾਉਣੀ ਆ। ਜਿਹੜੇ ਚੰਗੇ ਨੁਮਾਇੰਦੇ ਨੇ ਮੈਂ ਉਹ ਇਸ਼ਾਰੇ ਕਰਨੇ ਨੇ ਵੀ ਆਹ ਬੰਦੇ ਨੇ ਜਿਹੜੇ ਹੋਰ ਵੀ ਲੜਨ ਬਾਹਰ ਆਉਣ, ਪੰਜ ਸੱਤ ਸਿੰਘ ਜਿਹੜੇ ਸਾਰਾ ਇਹ ਸੰਭਾਲਣ ਵੀ ਕਿਹਨੂੰ ਲੜਾਈ ਜਾਵੇ, ਕਿਹੜਾ ਬੰਦਾ, ਜਿਹੜੇ ਬੰਦੇ ਨੇ ਪਹਿਲਾਂ ਹੀ ਪੰਥ ਨਾਲ ਗੱਦਾਰੀਆਂ ਕੀਤੀਆਂ ਨੇ, ਜਿਨ੍ਹਾਂ ਨੇ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ, ਜਿਹੜੇ ਦੋਗਲੇ ਨੇ ਚਿਹਰੇ ਨੇ, ਉਹਨਾਂ ਨੂੰ ਲਾਂਭੇ ਕੀਤਾ ਜਾਵੇ, ਉਹਨਾਂ ਨੂੰ ਇਹ ਨਾਲ ਨਾਲ ਰਲਾਇਆ ਜਾਵੇ। ਜੇ ਫੇਰ ਉਹਦੇ ਵਿੱਚ ਰਲ ਗੱਡ ਹੋ ਗਈ ਦੁਬਾਰਾ ਤਾਂ ਫੇਰ ਗੱਲ ਨਹੀਂ ਬਣਨੀ। ਉਹ ਲੋਕ ਸਾਰਾ ਕੁਝ ਦੇਖਦੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਕੱਲੀ ਕੱਲੀ ਗੱਲ ਲੋਕਾਂ ਦੇ ਸਾਹਮਣੇ ਆ, ਸਭ ਕੁਝ ਹੋਇਆ ਤੇ ਨਿੱਤ ਨਵੀਆਂ ਜਿਹੜੀਆਂ ਨੇ ਉਹ ਪਰਤਾਂ ਖੁੱਲ੍ਹ ਰਹੀਆਂ ਨੇ। ਤੇ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਕੁਝ ਕਹਿੰਦੇ ਸੀ, ਜੋ ਕੁਝ ਕਹਿੰਦੇ ਸੀ ਉਹ ਸਾਡੇ ਸਾਹਮਣੇ ਆ। ਬਾਕੀ ਗੁਰੂ ਸਮਰੱਥਾ, ਗੁਰੂ ਤੇ ਸਾਨੂੰ ਭਰੋਸਾ ਗਾ ਤੇ ਸਾਰਾ ਜਿਹੜਾ ਹੈਗਾ ਪੰਥ ਨਵੇਂ ਸਿਰੋਂ ਤੁਰੂਗਾ, ਨਵੇਂ ਸਿਰੋਂ ਰਣਨੀਤੀ ਪੰਥ ਦੀ ਚੱਲੂਗੀ। ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਜਿਹੜੇ ਚੰਗੇ ਬੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਮੂੰਹ ਅੱਗੇ ਆਉਣਾ ਚਾਹੀਦਾ। ਪੰਥ ਦਰਦੀ ਨੇ, ਹੁਣ ਸਮਾਂ ਹੁਣ ਸਮੇਂ ਦੀ ਮੰਗ ਆ, ਲੋਕ ਦੇਖ ਰਹੇ ਨੇ ਤੇ ਤੁਰਦੇ ਵੀ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਸਾਥ ਦੇਣਾ ਚਾਹੀਦਾ। ਇੱਥੇ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਸਰਬੱਤ ਖਾਲਸੇ ਨੇ ਥਾਪੇ ਨੇ, ਉਹ ਬਾਹਰ ਆਉਣ ਤੇ ਫਿਰ ਚੜ੍ਹਦੀ ਕਲਾ ਹੋਊਗੀ। ਫਿਰ ਅਸੀਂ ਇਹਨਾਂ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਫਿਰ ਸਾਂਭਾਂਗੇ।
ਤਾਂ ਖਾਲਸਾ ਜੀ, ਜਿਵੇਂ ਪ੍ਰਦੀਪ ਕਲੇਰ ਨੇ ਜਿਹੜੇ ਦੋਸ਼ ਲਗਾਏ ਆ ਸ਼੍ਰੋਮਣੀ ਅਕਾਲੀ ਦਲ ਤੇ ਕਿ ਦੋ ਹਜ਼ਾਰ ਸਤਾਰਾਂ 'ਚ ਜਿਹੜੀ ਇਲੈਕਸ਼ਨ ਹੋਈ ਆ ਤਾਂ ਦੋ ਫਰਵਰੀ ਨੂੰ ਕਹਿੰਦੇ ਆ ਮੀਟਿੰਗ ਹੁੰਦੀ ਆ ਡੇਰਾ ਮੁਖੀ ਨਾਲ, ਤਾਂ ਉਹ ਉੱਥੇ ਮਦਦ ਕੀਤੀ ਜਾਂਦੀ ਆ। ਤੇ ਉੱਥੇ ਜੇਕਰ ਦੇਖਿਆ ਜਾਵੇ ਤਾਂ ਉਧਰ ਸੁਖਬੀਰ ਬਾਦਲ ਇਹਨੂੰ ਕਹਿੰਦੇ ਆ ਕਿ ਬਿਲਕੁਲ ਝੂਠ ਬੋਲਿਆ ਜਾ ਰਿਹਾ, ਬੀਜੇਪੀ ਵੱਲੋਂ ਵੱਡੀ ਸਾਜ਼ਿਸ਼ ਘੜੀ ਜਾ ਰਹੀ ਹੈ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ। ਪਰ ਉੱਥੇ ਹੀ ਅਕਾਲੀ ਦਲ ਆ ਜਿਹੜਾ ਖੇਰੂ ਖੇਰੂ ਹੋ ਗਿਆ। ਕੀ ਇਹੀ ਕਾਰਨ ਲੱਗਦੇ ਆ ਕਿ ਪੰਥ ਨਾਲ ਧੋਖਾ ਕਮਾਇਆ ਗਿਆ ਕਿ ਅੱਜ ਅਕਾਲੀ ਦਲ ਜਿਹੜਾ ਉਹ ਤਦਾਦ ਤੇ ਆ ਗਿਆ ਕਿ ਨਾ ਉਧਰਲਾ ਮੰਨਣ ਨੂੰ ਤਿਆਰ ਆ ਨਾ ਇੱਧਰਲਾ ਮੰਨਣ ਨੂੰ ਤਿਆਰ?
ਤੇ ਭਾਜਪਾ ਇਹਨਾਂ ਦੇ ਭਾਈਵਾਲ ਸੀ ਉਦੋਂ ਤਾਂ ਕਹਿੰਦੇ ਸਾਡੇ ਪਤੀ ਪਤਨੀ ਵਾਲਾ ਰਿਸ਼ਤਾ ਗਾ, ਨੌ ਮਾਸ ਦਾ ਰਿਸ਼ਤਾ। ਤੇ ਅੱਜ ਜੋ ਪਰਤਾਂ ਖੁੱਲ੍ਹਣ ਰਹੀਆਂ ਨੇ, ਰਲ ਮਿਲ ਕੇ ਸਾਰਾ ਕੁਝ ਕਿਹਾ ਕਰਿਆ, ਇਹ ਵੋਟਾਂ ਦੀ ਖਾਤਰ ਹੀ ਕਰਾਇਆ, ਫਿਲਮ ਵੀ ਵੋਟਾਂ ਦੀ ਖਾਤਰ ਚਲਾਈ ਇਹਨਾਂ ਨੇ, ਬੇਅਦਬੀਆਂ ਦੇ ਵਿੱਚ ਵੀ ਉਹਨਾਂ ਨੂੰ ਬਚਾਉਣ ਵਾਸਤੇ ਇਹਨਾਂ ਨੇ ਜਿਹੜਾ ਵੋਟਾਂ ਲੈਣ ਖਾਤਰ ਇਹ ਸਾਰਾ ਕੁਝ ਕਰਿਆ। ਪਰ ਗੁਰੂ ਦੀ ਮਾਰ ਪੈ ਰਹੀ ਹੈ ਇਹਨਾਂ ਨੂੰ, ਇਹ ਜਿੱਤਦੇ ਨਹੀਂ ਹੈਗੇ, ਹਾਰਨਗੇ। ਸ਼੍ਰੋਮਣੀ ਕਮੇਟੀ ਦੇ ਵਿੱਚੋਂ ਵੀ ਇਹਨਾਂ ਦਾ ਸਫਾਇਆ ਹੋਊਗਾ। ਇਹ ਦਿਨੋਂ ਦਿਨ ਇਹ ਇਹਨਾਂ ਦੇ ਜਿਹੜੇ ਹੈਗੇ ਆ, ਇਹਨਾਂ ਨੇ ਹੇਠਾਂ ਨੂੰ ਹੀ ਜਾਣਾ, ਕਿਉਂਕਿ ਗੁਰੂ ਸਾਹਿਬ ਦਾ ਘੋਰ ਨਰਾਦਰ ਇਹਨਾਂ ਦੇ ਰਾਜ ਦੇ ਵਿੱਚ ਹੋਇਆ। ਇਹਨਾਂ ਕੋਲ ਉਸ ਟਾਈਮ ਤਾਕਤ ਸੀਗੀ, ਇਹ ਚਾਹੁੰਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਹੇ ਟੰਗ ਸਕਦੇ ਸੀਗੇ, ਹੁਣ ਨੂੰ ਸਾਰਿਆਂ ਦੋਸ਼ੀਆਂ ਨੂੰ ਕਦੇ ਫਾਹਾ ਟੰਗਿਆ ਹੁੰਦਾ, ਸਜ਼ਾਵਾਂ ਦਿੱਤੀਆਂ ਹੁੰਦੀਆਂ ਜਿਵੇਂ ਇਹਨਾਂ ਕੋਲੇ ਤਾਕਤ ਸੀ, ਪਰ ਇਹਨਾਂ ਨੇ ਉਹ ਤਾਕਤ ਪੰਥ ਵਾਲੇ ਪਾਸੇ, ਗੁਰੂ ਵਾਲੇ ਪਾਸੇ ਨਹੀਂ ਲਾਈ। ਇਹਨਾਂ ਨੇ ਸਿਰਫ ਕੁਰਸੀ ਦੀ ਖਾਤਰ ਜਿਹੜੇ ਇਹਨਾਂ ਦਾ ਸ- ਦੋਸ਼ੀਆਂ ਦਾ ਸਾਥ ਦਿੱਤਾ। ਸਾਰਾ ਕੁਝ ਤੁਹਾਡੇ ਸਾਹਮਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਦਾਲ ਨਹੀਂ ਗਲਦੀ, ਜਿੱਥੇ ਮਰਜ਼ੀ ਭੱਜ ਲੈਣ।
ਅਕਾਲੀ ਦਲ ਇਹ ਦੋਸ਼ ਲਗਾ ਰਿਹਾ ਕਿ ਸਾਡੇ ਤੋਂ ਸ਼੍ਰੋਮਣੀ ਕਮੇਟੀ ਖੋਹਣਾ ਚਾਹੁੰਦੇ ਆ ਵਿਰੋਧੀ ਪਾਰਟੀਆਂ, ਇਸੇ ਕਰਕੇ ਸਾਡੇ ਤੇ ਅਜਿਹੇ ਦੂਸ਼ਣਬਾਜ਼ੀਆਂ ਲੱਗ ਰਹੀ ਆ ਤੇ ਅਜਿਹੀਆਂ ਗਤੀਆਂ ਵਿਧੀਆਂ ਕੀਤੀਆਂ ਜਾ ਰਹੀਆਂ ਨੇ। ਕੀ ਇਸ 'ਚ ਕੋਈ ਸੱਚਾਈ ਹੈ? ਜੇਕਰ ਉਹਨਾਂ ਤੋਂ ਖੋਈ ਵੀ ਜਾ ਰਹੀ ਹੈ ਸ਼੍ਰੋਮਣੀ ਕਮੇਟੀ, ਤਾਂ ਉਸ ਦੀ ਅੱਗੇ ਕਾਰਗੁਜ਼ਾਰੀ ਕਿੱਦਾਂ ਦੀ ਰਹਿਣ ਵਾਲੀ ਆ, ਕਿੱਦਾਂ ਦਾ ਕੀ ਕੁਝ ਹੋਵੇਗਾ ਜੇ ਬਦਲੇ ਵੀ ਜਾਂਦੇ ਆ, ਸ਼੍ਰੋਮਣੀ ਕਮੇਟੀ ਹੱਥੋਂ ਜਾਂਦੀ ਆ ਅਕਾਲੀ ਦਲ ਦੀ?
ਦੇਖੋ, ਇਹ ਅਕਾਲੀ ਦਲ ਕਿੱਥੋਂ ਆ ਗਿਆ? ਇਹਦਾ ਬਾਦਲ ਦਲ ਆ। ਅਕਾਲੀ ਦਲ ਜੇ ਹੁੰਦਾ ਫਿਰ ਸਾਰੇ ਗੱਲ ਨਾ ਬਣ ਜਾਂਦੀ। ਇਹਦਾ ਬਾਦਲ ਦਲ ਆ, ਇੱਕ ਪਰਿਵਾਰ ਦਾ ਦਲ ਆ ਬਣਾਇਆ ਹੋਇਆ ਠੀਕ ਆ। ਸਾਰੇ ਜਿਹੜੇ ਉਹਨਾਂ ਦੇ ਬੰਦੇ ਨੇ ਸਾਰੇ ਖੁਲਾਸੇ ਕਰੀ ਜਾਂਦੇ ਨੇ, ਖਤਮ ਹੋਣਗੇ। ਇਹਨਾਂ ਨੇ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਖਤਮ ਹੋਣਗੇ, ਸਾਰਾ ਕੁਝ ਹੋਊਗਾ, ਸਾਰਾ ਕੁਝ ਹੋਣਾ, ਤੁਸੀਂ ਦੇਖ ਲਿਓ। ਇਹ ਸ਼੍ਰੋਮਣੀ ਕਮੇਟੀ ਜਿੱਤਣ ਵਾਸਤੇ ਜਿਹੜੇ ਡਰਾਮੇ ਕਰਦੇ ਫਿਰਦੇ ਨੇ, ਜਿਹੜਾ ਦਫਾਲ ਬਾਗੀ ਧੜਾ ਹੋਇਆ, ਸਾਰੇ ਇਹਨਾਂ ਦੀ ਕੋਈ ਗੱਲਬਾਤ ਆ, ਠੀਕ ਆ ਨਾ। ਪਰ ਲੋਕ ਜਦੋਂ ਇਹਨਾਂ ਬੋਲਦੇ ਨੇ, ਚਾਹੇ ਬਾਗੀ ਧੜਾ ਹੋਵੇ ਚਾਹੇ ਉਹ ਬਾਦਲ ਹੋਵੇ, ਲੋਕ ਇਹਨਾਂ ਨੂੰ ਕੱਢਦੇ ਨੇ ਗਾਲਾਂ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਗੁਰੂ ਸਾਹਿਬ ਨਾਲ ਧਰੋਹ ਕਮਾਇਆ, ਦਗਾ ਕੀਤਾ ਨੇ, ਪੰਥ ਦੀ ਪਿੱਠ ਦੇ ਵਿੱਚ ਹਮੇਸ਼ਾ ਹੀ ਛੁਰਾ ਮਾਰਿਆ ਤੇ ਲੋਕ ਹੁਣ ਬਖਸ਼ਣਗੇ ਨਹੀਂ, ਗੁਰੂ ਇਹਨਾਂ ਨੂੰ ਬਖਸ਼ੂਗਾ ਨਹੀਂ।
ਤਾਂ ਅੱਜ ਵੀ ਜਿਹੜੀ ਸ਼੍ਰੋਮਣੀ ਕਮੇਟੀ ਤੋਂ ਸਾਨੂੰ ਕੁਝ ਜਿਹੜੇ ਆ ਨਿਰਦੇਸ਼ ਮਿਲਦੇ ਆ ਜਾਂ ਕੁਝ ਸਿੱਖਣ ਨੂੰ ਮਿਲਦਾ ਸੀ, ਪਰ ਉਹਨਾਂ ਦੀ ਅਗਵਾਈ ਵਿੱਚ ਹੀ ਅੱਜ ਜਿਹੜੀਆਂ ਤਲਵਾਰਾਂ ਤੱਕ ਜਿਹੜੀਆਂ ਚੱਲ ਰਹੀਆਂ ਨੇ ਹਰਿਮੰਦਰ ਸਾਹਿਬ 'ਚ, ਅੱਜ ਇੱਕ ਜਿਹੜੇ ਆ ਕਲਰਕ ਜਿਹੜਾ ਉਹ ਮੌਤ ਦੇ ਘਾਟ ਉਤਾਰਤਾ। ਕੀ ਕਾਰਨ ਲੱਗ ਰਿਹਾ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਪੂਰੇ ਸਿੱਖ ਲਈ ਪ੍ਰਚਾਰ ਕਰਨਾ ਚਾਹੀਦਾ ਸੀ, ਸਿੱਖ ਜਗਤ ਲਈ, ਅੱਜ ਉਹ ਆਪਣੇ ਮੁਲਾਜ਼ਮਾਂ ਨੂੰ ਹੀ ਜਿਹੜਾ ਸੰਤੁਸ਼ਟ ਨਹੀਂ ਕਰ ਪਾ ਰਹੀ ਜਾਂ ਅਜਿਹਾ ਮਾਹੌਲ ਨਹੀਂ ਸਿਰਜ ਪਾ ਰਹੀ ਕਿ ਉਹ ਜਿਹੜਾ ਲੜਾਈ ਝਗੜੇ ਤੋਂ ਦੂਰ ਰਹਿਣ ਤੇ ਆਪਸੀ ਭਾਈਚਾਰਕ ਸਾਂਝ ਰੱਖਣ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਇਹ ਸਾਰਾ ਕੁਝ ਗੁਰੂ ਕਰਾ ਰਿਹਾ। ਇਹਨਾਂ ਨੇ ਦੁਰਵਰਤੋਂ ਅਕਾਲ ਤਖਤ ਸਾਹਿਬ ਦੀ ਕਰੀ ਆ, ਜਥੇਦਾਰੀ ਦੇ ਅਹੁਦਿਆਂ ਦੀ ਕਰੀ ਆ, ਸ਼੍ਰੋਮਣੀ ਕਮੇਟੀ ਦੇ ਅਹੁਦਿਆਂ ਦੀ ਕਰੀ ਆ, ਤੇ ਫਿਰ ਇਹ ਹੁਣ ਬਚਣਗੇ ਕਿਵੇਂ? ਇਹਨਾਂ ਨੇ ਪਾਪ ਵੱਡੇ ਕੀਤੇ ਨੇ ਉੱਥੇ ਬੈਠ ਕੇ, ਇਹ ਮਾੜੇ ਕੰਮ ਕਰਦੇ ਨੇ, ਕੁਫਰ ਤੋਲਦੇ ਨੇ, ਫਿਰ ਇਹਨਾਂ ਨੂੰ ਸਜ਼ਾ ਤਾਂ ਮਿਲਣੀ ਮਿਲਣੀ ਆ।
ਤਾਂ ਇਹ ਸਨ ਪੰਥਕ ਮਸਲਿਆਂ ਤੇ ਅਹਿਮ ਵਿਚਾਰ ਚਰਚਾ ਜਿਹੜੀ ਆ ਰਾਜਾ ਬਾਬਾ ਦੁਬਾਰਾ ਪੈਚ ਕਰ ਲਈ। ਤਾਂ ਇਹ ਪੰਥਕ ਮਸਲਿਆਂ ਤੇ ਜਿਹੜੇ ਬਖੂਬ ਚਰਚਾ ਕੀਤੀ ਗਈ ਆ ਰਾਜਾ ਰਾਜ ਸਿੰਘ ਬਾਬਾ ਨਿਹੰਗ ਸਿੰਘ ਵੱਲੋਂ, ਤੇ ਉੱਥੇ ਹੀ ਦੇਖਣਾ ਹੋਏਗਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਦਾਅਵੇ ਠੋਕ ਰਿਹਾ, ਉਹਨਾਂ ਦੇ ਦਾਅਵੇ 'ਚ ਕਿੰਨਾ ਕੁ ਦਮ ਹੋਵੇਗਾ, ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਪੰਥਕ ਮਸਲੇ ਆ ਜਿਹੜੇ ਉਹ ਕਦੋਂ ਤੱਕ ਹੱਲ ਹੋਣਗੇ। ਕੈਮਰਾ ਪਰਸਨ ਲੱਕੀ ਦੇ ਨਾਲ ਸਤਨਾਮ ਸਿੰਘ ਮਠੋਈ, on air.
ਦੋਸ਼ੀਆਂ ਨੂੰ, ਜਿਹੜੇ ਸਰੇਆਮ ਦੋਸ਼ੀ ਨੇ, ਉਹਨਾਂ ਨੂੰ ਬਚਾਇਆ ਜਾਂਦਾ। ਜਿਸ ਤਰ੍ਹਾਂ ਸੰਦੀਪ ਬਰੇਟਾ ਵੀ ਅਜੇ ਤੱਕ ਫਰਾਰ ਆ, ਉਹ ਵੀ ਫੜਿਆ ਨਹੀਂ ਗਿਆ। ਉਹਨਾਂ ਨੂੰ ਕਿਉਂ? ਜੇ ਕੋਈ ਸਿੰਘ ਕੋਈ ਕਾਰਵਾਈ ਕਰਦਾ ਤੇ ਉਹਦੇ ਪਰਿਵਾਰ ਤੱਕ ਚੱਕ ਲਏ ਜਾਂਦੇ ਨੇ, ਉਹਨਾਂ ਦੇ ਬੱਚਿਆਂ ਨੂੰ ਚੱਕ, ਇਹਨਾਂ ਦੇ ਬੱਚਿਆਂ ਨੂੰ ਕਿਉਂ ਨਹੀਂ ਚੱਕਿਆ ਗਿਆ ਸਰਕਾਰਾਂ ਵੱਲੋਂ? ਕੀ ਇਹਨਾਂ ਦੇ
ਪੋਸ਼ਾਕ ਹੈ ਜਿਹੜੀ ਡੇਰਾ ਮੁਖੀ ਵੱਲੋਂ ਪਾਈ ਜਾਂਦੀ ਆ, ਤਾਂ ਉਸੇ ਦਾ ਜਿਹੜਾ ਇਹ ਸਿਲਸਿਲਾ ਚੱਲਦਾ ਹੈ ਕਿ ਉਸ ਦਾ ਜਦੋਂ ਵਿਰੋਧ ਹੁੰਦਾ ਹੈ ਤੇ ਵਿਰੋਧ ਦੇ ਦਰਮਿਆਨ ਹੀ ਫਿਲਮ ਆ ਜਾਂਦੀ ਹੈ ਤੇ ਫਿਲਮ ਲਵਾਉਣ ਦੇ ਲਈ ਮੁਆਫੀਨਾਮਾ ਵੀ ਆਉਂਦਾ ਹੈ ਤੇ ਮੁਆਫੀਨਾਮੇ ਤੇ ਵੀ ਹੁਣ ਵੱਡੇ ਖੁਲਾਸੇ ਹੋ ਰਹੇ ਆ। ਜਸਟਿਸ ਰਣਜੀਤ ਸਿੰਘ ਨੇ ਵੱਡੇ ਖੁਲਾਸੇ ਕਰਤੇ ਕਿ ਅਸਲ ਮੁਆਫੀਨਾਮਾ ਤਾਂ ਪਹੁੰਚਿਆ ਹੀ ਨਹੀਂ ਉੱਥੇ, ਆਪਣੇ ਕੋਲੋਂ ਹੀ ਬਣਾ ਕੇ ਜਿਹੜਾ ਪੇਸ਼ ਕਰ ਦਿੱਤਾ ਗਿਆ। ਆਖਰਕਾਰ ਸਭ ਤੋਂ ਸਰਵ ਉੱਤਮ ਜਿਹੜੀ ਸਥਾਨ ਆ ਸਾਡਾ ਅਕਾਲ ਤਖਤ ਸਾਹਿਬ, ਕੀ ਉਸ ਨੂੰ ਵੀ ਇੰਨਾ ਜਿਹੜਾ ਇਹਨਾਂ ਨੇ ਹਾਸੋਹੀਣਾ ਬਣਾ ਲਿਆ ਕਿ ਆਪਣੇ ਕੋਲੋਂ ਹੀ ਜਿਹੜਾ ਮੁਆਫੀਨਾਮਾ ਬਣਾ ਕੇ ਪੇਸ਼ ਕਰ ਦਿੱਤਾ?
ਉੱਥੋਂ ਦੇ ਜਿਹੜੇ ਜਥੇਦਾਰ ਤੇ ਉਹ ਜਥੇਦਾਰ ਨਹੀਂ, ਮੈਂ ਤਾਂ ਉਹਨਾਂ ਨੂੰ ਬੁੱਚੜ ਕਹੂੰਗਾ, ਗੁਰਬਚਨੇ ਵਰਗੇ। ਉਹਨਾਂ ਨੇ ਸਾਰਾ ਕੁਝ, ਉਹ ਤੁਸੀਂ ਸ਼ਰਮ ਤਾਂ ਕਰ ਲੈਂਦੇ ਗੁਰਬਚਨਿਆ, ਆਪਦੇ ਅਹੁਦੇ ਤੇ ਬੈਠਾ ਸੀਗਾ, ਇੱਕ ਸਰਕਾਰੀ ਦਬਾਅ ਥੱਲੇ ਆ ਕੇ, ਇੱਕ ਪੈਸੇ ਦੇ ਲਾਲਚ ਥੱਲੇ ਆ ਕੇ ਤੁਸੀਂ ਜਿਹੜਾ ਹੁਕਮਨਾਮਾ ਲਿਖਿਆ ਉਹਦੀ ਠੋਕਰ ਕਿਉਂ ਨਹੀਂ ਮਾਰੀ ਉਹਨੇ? ਹੁਣ ਉਹ ਕਿੱਥੇ ਦੁਰ ਦੁਰ ਕਰਦਾ ਫਿਰਦਾ। ਮੈਂ ਤਾਂ ਕਹਿੰਦਾ ਜਿਹੜੇ ਉਹ ਉਸ ਟਾਈਮ ਸ਼ਮੂਲੀਅਤ ਚਾਹੇ ਜਥੇਦਾਰ ਨੇ, ਚਾਹੇ ਉਹ ਲੀਡਰ ਨੇ, ਚਾਹੇ ਕੋਈ ਆ, ਜਿਹੜੇ ਲੋਕ ਨੇ ਇਹਨਾਂ ਦੇ ਪਿੰਡਾਂ ਦੇ ਵਿੱਚ ਨਾ ਵੜਨ ਦੇਣ ਬਸ। ਇਹ ਗੁਰੂ ਦੇ ਦੋਸ਼ੀ ਨੇ, ਇਹਨਾਂ ਦੇ ਮਗਰ ਇੱਟਾਂ ਰੋੜੇ ਲੈ ਕੇ ਪੈਣਾ ਚਾਹੀਦਾ ਇਹਨਾਂ ਦੇ। ਤੇ ਉਸ ਟਾਈਮ ਜਿਹੜੇ ਜਥੇਦਾਰ ਤੇ ਉਹ ਵੀ ਫਿਰ ਮਗਰੋਂ ਭੌਂਕੇ ਨੇ, ਗੁਰਮੁਖ ਸਿੰਘ ਵਰਗੇ, ਸਾਰਾ ਕੁਝ ਖੁਲਾਸੇ ਤਾਂ ਹੋਏ ਨੇ। ਫਿਰ ਬਾਅਦ ਚ ਜਦੋਂ ਅਹੁਦੇ ਤੋਂ ਲਾਹਤਾ ਫਿਰ ਫਿਰ ਭੌਂਕਦੇ ਨੇ, ਫਿਰ ਬੋਲਦੇ ਨੇ ਇਹ। ਅਸੀਂ ਸਾਡੇ ਵਾਸਤੇ ਉਹਨਾਂ ਕੋਈ ਇੱਜ਼ਤ ਨਹੀਂ ਹੈਗੀ ਇਹੋ ਜਿਹੇ ਜਥੇਦਾਰਾਂ ਨੂੰ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਰੋਲ ਨਾ ਕੀਤੀ, ਜਿਨ੍ਹਾਂ ਨੇ ਅਕਾਲ ਤਖਤ ਦੇ ਅਹੁਦਿਆਂ ਦੁਰਵਰਤੋਂ ਕੀਤੀ ਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਢਾਹ ਲਾਈ ਆ। ਉਹ ਕੋਈ ਜਥੇਦਾਰ ਨਹੀਂ ਸੀ, ਲਿਫਾਫਿਆਂ ਦੇ ਵਿੱਚੋਂ ਨਿਕਲੇ ਹੋਏ ਬੁੱਚੜ ਤੇ ਬੁੱਚੜ। ਅਕਾਲੀ ਫੂਲਾ ਸਿੰਘ ਵਰਗਾ ਜੇ ਜਥੇਦਾਰ ਹੁੰਦਾ, ਸਾਡੇ ਨਿਹੰਗ ਸਿੰਘ ਜਥੇਬੰਦੀਆਂ ਮੈਂ ਤਾਂ ਕਹਿੰਦਾ ਮਰ ਗਈਆਂ। ਇਹਨਾਂ ਦੇ ਗਲਾਂ ਦੇ ਵਿੱਚ ਸੰਗਲ ਕਿਉਂ ਨਹੀਂ ਪਾਏ ਇਕੱਠੇ ਹੋ ਕੇ? ਇਹ ਵੀ ਉਹਨਾਂ ਦੇ ਐਂ ਹੱਥ ਦਲਾ, ਇਹਨੇ ਵੀ ਉਹਨਾਂ ਦੇ ਹੱਥ ਮੂਹਰੇ ਜੋੜਦੇ ਨੇ ਬਾਦਲ ਕਹਿੰਦੇ। ਅੱਜ ਵੀ ਉਹਨਾਂ ਦਾ ਖਹਿੜਾ ਨਹੀਂ ਛੱਡਦੇ, ਅੱਜ ਵੀ ਤੁਰੇ ਫਿਰਦੇ ਨੇ, ਦੋਸ਼ੀ ਨੇ। ਕੋਈ ਗੱਲ ਨਹੀਂ, ਸਮਾਂ ਆਊਗਾ। ਸੰਗਲ ਜੇ ਇਹਨਾਂ ਦੇ ਗਲ 'ਚ ਨਾ ਪਾਏ, ਪੰਥ ਸਰਕਾਰ ਆਉਣ ਦੇ, ਪੰਥ ਕਦੇ ਆ ਜਾਣ ਦੇ ਕੁਛ, ਕੋਈ ਗੱਲ ਨਹੀਂ, ਜਥੇਦਾਰ ਚੰਗਾ, ਫੇਰ ਬਦਲੇ ਅਸੀਂ ਲੈਣੇ ਆ। ਕੋਈ ਵੀ ਦੋਸ਼ੀ ਨਹੀਂ ਬਖਸ਼ਿਆ ਜਾਊਗਾ। ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ ਜਦੋਂ ਇਸ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਦੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੋਲ ਤਾਂ ਫਿਰ ਅਸੀਂ ਜਿਉਂਦੇ ਕਿਉਂ ਨਾ ਮਰ ਗਏ ਸਿੱਖ ਤੇ ਜਿਹੜੇ ਸਿਰਸਾ ਡੇਰੇ ਨੇ ਫਿਰ ਇਹਨਾਂ ਨੇ ਫਿਲਮਾਂ ਚਲਾਈਆਂ, ਜੋ ਕੁਝ ਹੋਇਆ ਤੁਹਾਡੇ ਸਾਹਮਣੇ ਸਾਰਾ ਕੁਝ ਸੱਚ ਆ ਗਿਆ, ਅਸਲ ਸੱਚ। ਪਰ ਜਿਨ੍ਹਾਂ ਨੇ ਕਰਾਇਆ।